ਦੁਨੀਆ ਦੇ ਵਾਲੀ ਨੂੰ ਬਈ ਮੈਨੂੰ ਰਾਤ ਨਾ ਉਹਦੀ ਜਿਹੜੀ।
ਠੀਕ ਆ।
ਠੀਕ ਆ।
ਚੱਲ ਹੁਣ ਕਰੋ।
ਹਾਂ ਯਾਰ, ਜਿਵੇਂ ਹੁਣ ਨਾ ਕਈ ਬੰਦੇ ਕੰਮ ਖੇਤ ਦਾ ਜਮਾਂ ਨਹੀਂ ਕਰਦੇ।
ਨਾ।
ਨਹੀਂ ਨਾ ਕਰਦੇ, ਤੇ ਪਹਿਲੀਆਂ ਦੇ ਵਿੱਚ ਦੇਖ ਲੈ ਕਣਕ ਹੱਥਾਂ ਨਾਲ ਗੁੱਡਣੀ।
ਹਾਂ।
ਤੇ ਫੇਰ ਸਿਆਲ ਦੇ ਵਿੱਚ ਦੇਖ ਲੈ ਪੂਰਾ ਲੋਹੜੀ ਤਾਈਂ ਗੁੱਡਦੇ ਰਹੇ ਆ।
ਹਾਂ।
ਫਿਰ ਉਦੋਂ ਮੁੜ ਕੇ ਵੱਢਣੀ, ਫਿਰ ਨਾਲ ਕੱਢਣੀ।
ਕੱਢਣੀ।
ਕਿੰਨਾ ਕੰਮ ਆਉਂਦਾ, ਸਰੀਰ ਐਨ ਸੂਤੇ ਜਾਂਦੇ ਸੀ। ਤੇ ਉਹ ਤਾਂ ਯਾਰ ਲੋੜ ਆ ਜਿੰਮਾਂ ਜੁੰਮਾਂ ਦੀ ਕਿੱਥੇ ਲੋੜ ਤਾਂ ਸਰੀਰ ਆਟੋਮੈਟਿਕ ਯਾਰ ਬੰਦੇ ਦੇ ਬਣੇ ਰਹਿੰਦੇ ਸੀ, ਕਸਾਂ ਬਣੀਆਂ ਰਹਿੰਦੀਆਂ ਸੀ।
ਬਣੇ ਰਹਿੰਦੇ ਆ।
ਹਾਂ।
ਉਹ ਯਾਰ
ਹੁਣ ਆਹ ਕਈ ਬੰਦੇ ਕਹਿਣਗੇ ਅਸੀਂ ਤਾਂ ਜਿੰਮ ਜਾਂਦੇ ਹਾਂ। ਯਾਰ ਜਿੰਮ ਜਾਣ ਦੀ ਕੀ ਲੋੜ ਆ? ਮੈਂ ਸ਼ਰਤ ਕਰਦਾ ਲੈ ਘਰੇ ਕੁਤਰ ਵਾਲੀ ਮਸ਼ੀਨ ਰੱਖ ਲਓ ਇੱਕ ਲੈ ਕੇ, ਤੇ ਉਹਨੂੰ ਨਾ ਭਰੀ ਇੱਕ ਰੋਜ਼ ਆਪ ਕੁਤਰੋ।
ਹਾਂ। ਆਪ ਕੁਤਰੋ
ਹੱਥੀਂ ਰੁੱਗ ਲਾ ਕੇ ਬੁੜੀ ਨੂੰ ਕਹ ਲਾਓ ਰੁੱਗ, ਮੈਂ ਕੁਤਰਦਾ।
ਆਪ ਕੁਤਰਦਾ।
ਕੁਤਰੋ ਆਪ, ਪੱਠੇ ਰਲਾਓ ਯਾਰ ਆਪਦੇ, ਸਪਰੇਅ ਆਪ ਕਰੋ, ਰੇਹ ਆਪ ਸਿੱਟੋ ਯਾਰ ਥੋੜਾ ਥੋੜਾ। ਜੇ ਆਪਣੇ ਪੰਦਰਾਂ ਵੀਹ ਕਿੱਲੇ ਯਾਰ, ਦੋ ਦੋ ਤਿੰਨ ਕਿੱਲੇ ਇੱਕ ਦਿਨ ਸਿੱਟੇ, ਦੋ ਤਿੰਨ ਕਿੱਲੇ ਇੱਕ ਦਿਨ ਸਿੱਟੇ, ਐਂ ਕਰਕੇ ਨਾਲ ਬੰਦਾ ਲੈ ਲਓ ਇੱਕ ਅੱਧਾ, ਲੈ ਕੇ ਆਪ ਕਰੋ ਕੰਮ।
ਹਾਂ। ਆਪ ਨਹੀਂ।
ਹਾਂ, ਸਪਰੇਅ ਵੱਡਾ ਪੰਪ ਆਪਣੇ ਕੋਲੇ ਆਪਦੇ ਜਿਹੜੇ ਇੰਜਣ ਵਾਲੇ ਆ ਉਹ ਲੈ ਲਓ ਯਾਰ। ਜਾਂ ਜਾਣ ਵਾਲਾ ਬੰਦਾ ਤਾਂ ਹੱਥਾਂ ਨੂੰ ਪੰਜ ਛੇ ਕਿੱਲੇ ਕੱਢ ਦਿੰਦਾ।
ਕੱਢ ਦਿੰਦਾ, ਕੱਢ ਦਿੰਦਾ।
ਤਾਂ ਆਪ ਕਰੋ ਜੇ ਆਪ, ਉਹੀ ਬਚਤ ਆਪਣੇ ਕੋਲੇ ਚਾਰ ਛੱਲੜ। ਹੁਣ ਵਾਲੇ ਤਾਂ ਯਾਰ ਜਵਾਕ ਮੈਂ ਸ਼ਰਤ ਕਰਦਾ ਵੀ ਆਹ ਦੇਖ ਲੈ ਤੂੰ ਹੁਣ ਪੰਜ ਪੰਜ ਚਾਰ ਮੋਬਾਈਲਾਂ ਤੇ ਬੈਠੇ ਆ ਹੈਂ। ਤੇ ਉਦੋਂ ਬੁੜਿਆਂ ਦੇ ਨਾਲ ਸੁਬਾਹ ਪੱਠੇ ਲਿਆਉਣੇ, ਫਿਰ ਸਕੂਲ ਜਾਣਾ, ਸਕੂਲ ਜਾ ਕੇ ਸਕੂਲ ਵੀ ਸਾਰੀ ਦਿਹਾੜੀ ਹਾਕੀ ਹੁਕੀ ਖੇਡਦੇ ਫਿਰਨਾ, ਆ ਕੇ ਹੱਥੀਂ ਆ ਕੇ ਦੇਖ ਲੈ ਹੱਥੀਂ ਕੁਤਰਨੇ।
ਫੇਰ ਖੇਤ। ਹਾਂ।
ਤੇਰੇ ਮੇਰੇ ਅੱਗੇ ਆੜੀ ਊੜੀ ਨਾਲ ਲਾ ਲੈਣੇ, ਕਹਿਣਾ ਆਜੋ ਯਾਰ ਪੱਠੇ ਕੁਤਰ ਗਏ। ਡੌਲਾਂ ਯਾਰ ਸਰੀਰ ਪੈਣਾ, ਕਬੱਡੀ ਕਬੱਡੀ ਖੇਡਦੇ ਰਹੇ, ਪੂਰੇ ਬਣੇ ਸੀ ਚੋਟੀ ਦੇ।
ਬਹੁਤ ਬਈ।
ਭੈਣ ਹਾਂ, ਹੁਣ ਤਾਂ ਯਾਰ ਲੋੜ ਨਹੀਂ, ਆਪਾਂ ਸਿੱਧੀ ਗੱਲ ਕਰਦੇ ਵੀ ਹੁਣ ਤਾਂ ਯਾਰ ਜੰਮਾ ਜੁੰਮਾ ਤੇ ਜਾਣ ਦੀ ਲੋੜ ਨਹੀਂ, ਆਪਦੇ ਕੰਮ ਹੀ ਘਰੇ ਕਰ ਲਓ।
ਉਹ ਜਿੰਮ ਵਾਲਾ ਕਿਤੇ ਪਾਸ ਆ, ਜਿੰਮ ਵਾਲਾ ਵੀ ਐਵੇਂ ਹੀ ਆ।
ਨਾਲੇ ਯਾਰ ਆਪਦੇ ਮਾਂ ਪਿਓ ਦੇ ਉਹ ਕਹਿੰਦੇ ਵੀ ਆਪਦੇ ਮਾਂ ਪਿਓ ਦੇ ਬੰਦਾ ਆਖੇ ਲੱਗੋ।
ਲਾ ਕੇ।
ਜਿਹੜਾ ਬੰਦਾ ਆਪਦੇ ਮਾਂ ਪਿਓ ਦੇ ਆਖੇ ਲੱਗਦਾ ਉਹ ਘਾਟਾ ਹੀ ਖਾਂਦਾ, ਜਿੱਥੇ ਮਰਜ਼ੀ ਦੇਖ ਲਈ। ਜਦੋਂ ਹੁਣ ਆਪਾਂ ਬੱਚਿਆਂ ਨੂੰ ਕਹਿੰਦੇ ਹਾਂ, ਯਾਰ ਇਉਂ ਕਰ ਪੁੱਤ, ਚੱਲਿਆ ਤਾਂ ਹੈਗਾ, ਟਾਈਮ ਨਾਲ ਮੁੜਿਆ ਹੀ, ਛੇਤੀ ਮੁੜਿਆ ਯਾਰ, ਦਾਰੂ ਦੂਰੂ ਨਾ ਬਾਹਲੀ ਪੀਓ। ਮਾਂ ਪਿਓ ਕਹਿੰਦਾ ਕਿ ਨਹੀਂ ਕਹਿੰਦਾ?
ਬਹੁਤ ਕਹਿੰਦਾ।
ਤੇ ਆ ਜਵਾਕ ਆਖੇ ਨਹੀਂ ਲੱਗਦੇ। ਤੇ ਅੱਜ ਦੇਖ ਲੈ ਕੱਲੇ ਕੱਲੇ ਮੁੰਡੇ ਮਰਿਆ ਹੋਣਾ, ਬੱਲਾਂ ਦਾ ਵਿਚਾਰਿਆਂ ਦਾ ਮੁੰਡਾ ਮਰਿਆ, ਕਿੱਡਾ ਵੱਡਾ ਉਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਹੋ ਗਿਆ।
ਬਹੁਤ ਵੱਡਾ।
ਆਪਣੇ ਆਹ ਮੱਖਣ ਕਾ ਮੁੰਡਾ ਮਰਿਆ ਯਾਰ ਕਿੱਡਾ।
ਹਾਂ।
ਬਹੁਤ ਮਨਜੀਤ ਨੇ ਰੋਕਿਆ, ਉਹ ਨਾ ਜਾਓ ਨਾ ਜਾਓ। ਤੇ ਉਧਰ ਲੱਤਰ ਕਾ ਮੁੰਡਾ ਮਰਿਆ ਨੌਜਵਾਨ ਬਾਈ ਤੇਈ ਸਾਲ ਦਾ, ਉਹਨਾਂ ਨੇ ਬਹੁਤ ਜੋਲਿਆ ਤੁਸੀਂ ਨਾ ਜਾਓ। ਜਦੋਂ ਯਾਰ ਮਾਂ ਪਿਓ ਦੇ ਕੋਈ ਬੰਦਾ ਆਖੇ ਨਹੀਂ ਨਾ ਲੱਗਦਾ, ਉਦੋਂ ਬਾਈ ਨੁਕਸਾਨ ਹੀ ਖਾਂਦਾ।
ਨਹੀਂ ਆਖੇ ਆ ਕੱਲੇ ਕੱਲੇ ਮੁੰਡੇ ਦੋ ਤਿੰਨ ਮਰ ਗਏ।
ਹਾਂ, ਤਿੰਨ ਚਾਰ ਮਰ ਗਏ ਦੇ ਲਾ, ਤੇ ਉਹ ਮਰੇ ਵੀ ਆਈ ਆ ਜਦੋਂ ਮਾਂ ਪਿਓ ਦੇ ਆਖੇ ਨਹੀਂ ਲੱਗੇ।
ਐਕਸੀਡੈਂਟ।
ਚਲੋ ਹੈ ਹੁੰਦੀ ਤਾਂ ਕੋਈ ਕਿਸਮਤ ਦੇ ਵਿੱਚ ਹੀ ਆ, ਕੋਈ ਪਿਛਲਾ ਲੈਣਾ ਦੇਣਾ ਦਾ ਪ੍ਰਬੰਧ ਵੀ ਹੈਗਾ ਵਾ, ਪਰ ਥੋੜਾ ਜਿਹਾ ਮਾਂ ਪਿਓ ਦੇ ਵੀ ਆਖੇ ਲੱਗੋ ਯਾਰ।
ਨਹੀਂ, ਮਾਂ ਪਿਓ ਦੇ ਦਾ ਵੀ ਚਾਹੀਦਾ।
ਹਾਂ, ਬੈਠੇ ਆਪਾਂ। ਹਾਂ ਯਾਰ, ਆਪ ਅੱਗੇ ਭੈਣਾ ਅ, ਆਪਣੇ ਸਾਡੇ ਖੇਤ ਪਏ ਰਹੇ ਆ ਦੂਜੇ ਬ- ਬੇਟ, ਤੇ ਆਪਣੀ ਡਿਊਟੀ 'ਚ ਬੇਟ ਪਏ ਰਹੇ ਆ ਇੱਥੇ।
ਹਾਂ। ਹਾਂ, ਡਿਊਟੀ।
ਤੇ ਉਦੋਂ ਲੋਕ ਨਾ ਬੋਰੀਆਂ ਪਾਉਂਦੇ ਹੁੰਦੇ ਸੀ ਪਿੰਡ 'ਚ।
ਹਾਂ।
ਤੇ ਪੰਚਾਇਤਾਂ ਬੁੜਿਆਂ ਨੇ ਪੰਚਾਇਤ ਨਾਲ ਜਾਣਾ ਉਹਦੇ ਮੁੰਡੇ ਨੂੰ, ਨੌਜਵਾਨ ਨੂੰ, ਵੀ ਆਓ ਚੱਲੀਏ ਫਲਾਣੇ ਗੁਆੜ ਦੇ ਵਿੱਚ ਬੋਰੀ ਆ ਤੇ ਚੱਕ ਕੇ ਆਈਏ ਉਹਦੀ ਬੋਰੀ।
ਸਹੀ ਗੱਲ ਆ।
ਤੇ ਉਹਦੀ ਬੋਰੀ ਪੰਚਾਇਤ ਨਾਲ ਜਾ ਕੇ ਚੱਕਣੀ।
ਵੀ ਆਪਣੇ ਬਜ਼ੁਰਗਾਂ ਨੇ ਲਿਆ ਵੀ ਆਹ ਤਕੜਾ ਸਾਡੇ ਗੁਆਂਢ ਚੋਂ ਮੁੰਡਾ ਆਹ ਕੱਲਾ।
ਨਹੀਂ।
ਹਾਂ।
ਫੋੜ ਸੀ, ਫੋੜ ਨੂੰ ਘਿਓ ਦਿੰਦੇ ਸੀ।
ਘਿਓ ਦਿੰਦੇ ਸੀ, ਕਿੰਨਾ ਤਕੜਾ ਸੀ ਇਹ। ਹਾਂ, ਤੇ ਕਬੱਡੀ ਪੂਰਾ ਤਕੜਾ ਤਾਂ ਗੱਲ ਕਰ ਵੀ ਗੋਡਿਆਂ ਗਾਡਿਆਂ ਨੂੰ ਰਹਿ ਗਿਆ ਇਹ।
ਰਹਿ ਗਿਆ। ਰਹਿ ਗਿਆ।
ਪੀਤਾ ਪੀਤਾ ਕਿੰਨਾ ਤਕੜਾ ਸੀ।
ਉਹ
ਹਾਂ, ਗੱਲ ਤਾਂ ਕਹਿਣ ਦਾ ਬਾਬਾ ਯਾਰ, ਕਮਾਓ, ਸਰੀਰ ਨੂੰ ਬਣਾਓ ਯਾਰ, ਇੱਧਰ ਖਾਓ ਆਪਦਾ ਵਧੀਆ ਖਾ ਕੇ ਤੇ ਸਰੀਰ ਨੂੰ ਬਣਾਓ।
ਬਣਾਓ।
ਇਹ ਥੋੜ੍ਹਾ ਵੀ ਆਪਾਂ ਸਾਰੀ ਦਿਹਾੜੀ ਬੈਠੇ ਨੇ ਵਿਹਲਿਆਂ ਨੇ ਮੋਬਾਇਲ ਹੀ ਦੇਖੀ ਜਾਣੇ ਆ, ਮੋਬਾਇਲ ਹੀ ਦੇਖੀ ਜਾਣੇ ਆ। ਹਾਂ, ਤੇ ਇਹੋ ਜਿਹੀਆਂ ਗੱਲਾਂ ਬਾਈ, ਆਪਦੇ ਮਾਂ ਪਿਓ ਦੇ ਆਖੇ ਲੱਗੋ ਤੇ ਆਪਦੇ ਜੋ ਵੀ ਕਾਰਵਾਈ ਦੇ ਖੇਤ ਦੇ ਵਿੱਚ ਕੰਮ ਕਰੋ, ਹੱਥੀਂ ਕੰਮ ਕਰੋ ਯਾਰ ਵੱਧ ਤੋਂ ਵੱਧ। ਆਪਾਂ ਤਾਂ ਕਹਿੰਦੇ ਯਾਰ ਬੰਦਾ ਜਿਹੜਾ ਪੰਜ ਦਸ ਕਿੱਲੇ ਕਰਦਾ, ਉਹ ਤਾਂ ਲੋੜ ਹੀ ਨਹੀਂ ਦਿਹਾੜੀਆਂ ਤਾਂ ਆਪਾਂ ਲੈ ਕੇ ਆਉਣ ਦੀ। ਉਹ ਤਾਂ ਆਪਦੇ ਘਰੇ ਆਪ ਕੰਮ ਕਰੋ।
ਹਾਂ। ਆਪ ਲਾਵੋ ਜ਼ੋਰ।
ਹਾਂ, ਇਹ
ਇਹ ਦਸ ਕਿੱਲੇ ਬੰਦਾ ਇਕੱਲੇ ਕਰਦਾ।
ਤੇ ਹੋਰ ਅੱਗੇ ਅੱਗੇ ਬੁੜਿਆਂ ਨੇ ਕਹਿਣਾ ਵੀ ਫਲਾਨਾ ਵੀ ਬਾਲਾ ਮੁੱਧਕਰ ਚੱਕਦਾ, ਵੀ ਕਿੰਨਾ ਕਹਿਣਾ ਮੁੱਧਕਰ ਚੱਕਦਾ, ਵੀ ਉਹਨੂੰ ਉਹਨਾਂ ਦਾ ਮਾਂ ਪਿਓ ਦੇ ਚਾਚੇ ਤਾਏ ਘਿਓ ਦਿੰਦੇ ਆ, ਬੜਾ ਰੂਹ ਨਾਲ ਪਾਲਿਆ ਮੁੰਡਾ, ਐਂ ਕਹਿਣਾ ਅੱਗੇ ਹਨਾ।
ਟਰੈਕਟਰ ਕੋਲੇ ਆ। ਹਾਂ। ਚੱਕਦੇ ਵੀ ਸੀ।
ਅ, ਚੱਕਦੇ ਵੀ ਸੀਗੇ।
ਚੱਕਦੇ।
ਹਾਂ, ਚੱਕਦੇ ਵੀ ਸੀਗੇ, ਕਹਿਣਾ ਫਲਾਣੇ ਸਾਹਿਬ ਬੁਰਜੀ ਚੱਕਤੀ ਫਲਾਣੇ ਨੇ।
ਭੈਣ
ਆ ਨਛੱਤਰ ਮਿਸਤਰੀ ਕੇ ਐਰਨ ਹੁਣ ਪਈ ਆ ਹਲੇ।
ਹਾਂ।
ਆਹ ਲੱਤਰ ਨੇ ਲੱਤਰ ਨੇ ਚੱਕਤੀ ਸੀਗੀ ਖੇਤ 'ਚ ਕੰਮ ਕਰਦਾ ਕਰਕੇ, ਆ ਰਾਜੇ ਹੁਣਾਂ ਤੋਂ ਚੱਕੀ ਨਹੀਂ ਸੀ ਗਈ ਗੁਰਨਾਮ ਕੇ ਰਾਜੇ ਤੋਂ, ਤੇ ਲੱਤਰ ਨੂੰ ਲਿਆਂਦਾ ਜਾ ਕੇ ਸਾਡੇ ਬਾਪੂ ਹੁਣਾਂ ਨੇ, ਤੇ ਉਹਨੇ ਰਾਮ ਨੇ ਚੱਕ ਕੇ ਐਂ ਕਰਕੇ ਤੇ ਮੋਢਿਆਂ ਤੇ ਲੈ ਗਿਆ ਤਾਂ ਚੱਕਦਾ ਲੈ। ਲੱਤਰ ਤਕੜਾ ਸੀ ਪੂਰਾ ਯਾਰ।
ਬੰਦੇ ਤਕੜੇ ਸੀ, ਲਿੱਤਰ ਤਕੜਾ ਸੀ।
ਹਾਂ, ਲੱਤਰ ਤਕੜਾ ਸੀ।
ਮਾੜੀ ਆ।
ਇਹੋ ਜਿਹੇ ਕੰਮ ਕਰੋ, ਜਿੱਦ ਨਾਲ ਯਾਰ ਭਾਰ ਚੱਕੋ, ਵੇਟ ਚੱਕੋ, ਕੋਈ ਹੋਰ ਕੰਮ ਕਰੋ, ਡੰਡ ਬੈਠਕਾਂ ਲਾਓ ਯਾਰ, ਸਰੀਰ ਨੂੰ ਸੋਹਣੀ ਵਰਜਿਸ਼ ਨਾਲ ਸੋਹਣਾ। ਜੇ ਆਪਾਂ ਵਿਹਲੇ ਹੀ ਰਹਿਣਾ ਤਾਂ ਫਿਰ ਚੱਜ ਨਾਲ ਸਰੀਰ ਦੀ ਵਰਜਿਸ਼ ਤਾਂ ਕਰ ਲਓ। ਖਾਓ ਪੀਓ ਘਰੇ, ਦੁੱਧ ਦਾ ਨਾ ਪਾਓ, ਕੰਮ ਆਪ ਕਰੋ ਤੇ ਦੁੱਧ ਪਾਉਣ ਦੀ ਲੋੜ ਹੀ ਨਹੀਂ।
ਕੰਮ ਕਰੋ।
ਹਾਂ, ਦੁੱਧ ਵੀ ਦਿਹਾੜੀਆਂ ਨੂੰ ਪੈਸੇ ਦੇਣ ਦੇ ਮਾਰੇ ਹੀ ਪਾਉਣੇ ਆ।
ਨਹੀਂ, ਕੰਮ ਕਰੋ, ਕੰਮ ਕਰਕੇ ਖਾਓ, ਉਹੀ ਖਾਓ ਆਪ।
ਅੱਗੇ ਬਜ਼ੁਰਗ ਦੁੱਧ ਕਾਹਤੋਂ ਨਹੀਂ ਸੀ ਵੇਚਦੇ? ਉਹ ਕਹਿੰਦੇ ਪੁੱਤ ਘਰੇ ਕੰਮ ਕਰੂਗਾ, ਜੇ ਤਕੜਾ ਹੋਊਗਾ ਤਾਂ ਕੰਮ ਵੀ ਘਰੇ ਕਰੂ। ਹਾੜੀ ਵੱਢੂ, ਦਾਣੇ ਕੱਢਾਂਗੇ, ਕਣਕਾਂ ਗੁੱਡੂਗਾ ਯਾਰ, ਪੱਠੇ ਕੁਤਰੂ ਲਿਆਊ ਵੱਢੂ, ਕੀ ਕੁਛ ਕਰਦੇ ਰਹੇ ਆ।
ਕਰਦੇ।
ਹਾਂ, ਕੋਈ ਲਾਭ ਨਹੀਂ ਸੀ ਛੇਤੀ ਕੀਤੇ ਜਾਂਦਾ ਹੁੰਦਾ।
ਬਹੁਤ ਕਰਦੇ ਸੀ ਬਈ ਕੰਮ।
ਹਾਂ।
ਨਾ ਨਾ, ਬਹੁਤ ਕੰਮ ਹਾਂ, ਜਿਹੜੇ ਪੱਟ ਹੋਣੇ।